Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਬੈਂਕ ਦੇ ਵਿੱਚ ਆਈ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਜੋ ਹੈ I D B I Bank J M online form ਦੋ ਹਜ਼ਾਰ ਪੱਚੀ। I D B I bank ਬਾਰੇ ਸਭ ਨੂੰ ਪਤਾ ਹੀ ਹੋਊਗਾ, Industrial Development Bank of India ਹੈ, ਜਿਹੜੀ ਕਿ ਸੱਤ ਮਈ ਨੂੰ ਪੋਸਟਾਂ ਉਸਨੇ ਰਿਲੀਜ਼ ਕੀਤੀਆਂ ਨੇ, ਜਿਸ ਵਿੱਚ ਕਿ ਕੁੱਲ ਛੇ ਸੌ ਛਿਹੱਤਰ ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਜੋ ਕੁਆਲੀਫਿਕੇਸ਼ਨ ਆ, ਉਹ ਬੈਚਲਰ ਡਿਗਰੀ ਕੋਈ ਵੀ ਹੋਣੀ ਜ਼ਰੂਰੀ ਆ। ਅਗਰ ਇਸ ਦੀ ਬਾਕੀ ਡਿਟੇਲ ਦੀ ਗੱਲ ਕਰੀਏ ਤਾਂ ਇਹ ਜੋ ਫਾਰਮ ਨੇ ਸੱਤ ਮਈ ਤੋਂ ਅਪਲਾਈ ਹੋਣੇ ਸਟਾਰਟ ਨੇ। ਐਡਵਰਟਾਈਜ਼ਮੈਂਟ ਸੱਤ ਮਈ ਨੂੰ ਹੋਈ ਸੀ ਤੇ ਅੱਠ ਮਈ ਨੂੰ ਹੀ ਅਪਲਾਈ ਹੋਣੇ ਸ਼ੁਰੂ ਹੋ ਗਏ ਨੇ। ਇਸ ਦੀ ਜੋ ਲਾਸਟ ਡੇਟ ਅਪਲਾਈ ਕਰਨ ਦੀ ਫੀਸ ਦੀ ਵੀਹ ਮਈ ਆ ਤੇ ਇਹਦਾ ਜੋ ਟੈਸਟ ਹੋਣਾਗਾ, ਆਨਲਾਈਨ ਟੈਸਟ ਹੋਣਾਗਾ, ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਸੰਡੇ ਵਾਲੇ ਦਿਨ ਹੋਣਾਗਾ। ਤੇ ਬੈਂਕ ਦੇ ਵਿੱਚ ਜੋ ਏਜ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ ਵੀਹ ਸਾਲ ਤੋਂ ਲੈ ਕੇ ਪੱਚੀ ਸਾਲ, ਯਾਨੀ ਕਿ ਘੱਟੋ ਘੱਟ ਵੀਹ ਸਾਲ, ਵੱਧ ਤੋਂ ਵੱਧ ਪੱਚੀ ਸਾਲ ਦੀ ਏਜ ਹੋਣੀ ਜ਼ਰੂਰੀ ਆ। ਫੀਸ ਇਸ ਵਿੱਚ S C, S T, P W D candidates ਲਈ ਢਾਈ ਸੌ ਅਤੇ ਬਾਕੀ ਸਾਰੇ ਕੈਂਡੀਡੇਟਸ ਲਈ ਇੱਕ ਹਜ਼ਾਰ ਪੰਜਾਹ ਰੁਪਏ ਫੀਸ ਹੈ। ਸੈਲਰੀ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੁਆਇਨਿੰਗ ਹੋਏਗੀ, ਉਸਦੇ ਬੈਂਕ ਸਰਵਿਸ ਵੱਲੋਂ ਗ੍ਰੇਡ ਓ ਦੀ ਕੰਪਨਸੇਸ਼ਨ ਲੱਗੇਗੀ, ਜੋ ਕਿ ਕੰਪਨੀ ਕੋਸਟ ਹੋਏਗੀ, ਤੇ ਉਹ ਹੋ ਸਕਦੀ ਹੈ ਰੇਂਜ ਵਿੱਚ ਸਾਢੇ ਛੇ ਲੱਖ ਤੋਂ ਲੈ ਕੇ ਸਾਢੇ ਛੇ ਲੱਖ ਜੋ ਟਾਈਮ ਜੁਆਇਨਿੰਗ ਹੋਏਗੀ। ਤੇ ਜੋ ਐਨੂਅਲ ਇਨਕਮ ਇਨਕਰੀਮੈਂਟ ਆ, ਉਹ ਗਰਾਂਟਡ ਹੋਊਗਾ ਤੁਹਾਡੀ ਪਰਫੋਰਮੈਂਸ ਦੇ ਬੇਸ 'ਤੇ। ਤੁਹਾਡੇ ਜੋ ਵੀ ਪੈਰਾਮੀਟਰਸ ਬੈਂਕ ਨੇ ਬਣਾਏ ਹੋਣਗੇ, ਉਸ ਬੇਸ 'ਤੇ ਤੁਹਾਡਾ ਇਨਕਰੀਮੈਂਟ ਹੋਣਾਗਾ। ਪੋਸਟ ਦੀ ਗੱਲ ਕਰ ਲਈ ਤਾਂ ਜੇ ਐਮ, ਯਾਨੀ ਕਿ ਇਹਦੇ ਵਿੱਚ ਜੂਨੀਅਰ ਅਸਿਸਟੈਂਟ ਮੈਨੇਜਰ ਦੀ ਪੋਸਟ ਆ, ਗ੍ਰੇਡ ਓ ਦੀਆਂ ਛੇ ਸੌ ਛਿਹੱਤਰ ਪੋਸਟਾਂ ਨੇ। ਸੋ ਇਹ ਸੀ ਅੱਜ ਦੀ ਜਾਣਕਾਰੀ। ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਅਸੀਂ ਮੈਂਸ਼ਨ ਕੀਤੀ ਆ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਤੁਸੀਂ ਸਾਡੇ ਕੋਲੋਂ ਇੰਟਰਨੈਟ ਕੈਫੇ ਦੇ ਨਾਲ ਨਾਲ ਸੇਵਾ ਕੇਂਦਰ ਫਾਰਮ ਅਪਲਾਈ ਦਾ ਤੇ ਲੋਨ ਅਪਲਾਈ ਦਾ ਕੰਮ ਵੀ ਕਰ ਸਕਦੇ ਹੋ।